ਹਾਂਜੀ, ਸਾਰੇ ਉਮੀਦਵਾਰਾਂ ਦਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ ਜੇ ਤੁਸੀਂ psssb ਦੁਆਰਾ ਕੱਢੀ ਗਈ technical assistant, ਤਕਨੀਕੀ ਸਹਾਇਕ ਦੀ ਪੋਸਟ ਲਈ ਅਪਲਾਈ ਕੀਤਾ ਹੋਇਆ ਹੈ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਇਸ ਪ੍ਰੀਖਿਆ ਦਾ ਜਿਹੜਾ ਸਿਲੇਬਸ ਹੈ, ਉਹ psssb ਦੁਆਰਾ ਜਾਰੀ ਕਰ ਦਿੱਤਾ ਗਿਆ ਹੈ। ਕੰਪਲੀਟ study material English ਤੇ Punjabi ਦੇ ਵਿੱਚ ਤੁਸੀਂ purchase ਕਰਨ ਲਈ ਸੰਪਰਕ ਕਰ ਸਕਦੇ ਹੋ 9876371788 ਦੇ ਉੱਪਰ। ਇਸ ਵੀਡੀਓ ਵਿੱਚ ਮੈਂ ਦੇਣ ਜਾ ਰਿਹਾ ਤੁਹਾਨੂੰ ਡੈਮੋ ਕੁਐਸਚਨਸ Punjabi ਅਤੇ English ਦੇ ਵਿੱਚ, ਜਿਸ ਦਾ ਟੌਪਿਕ ਰਹੇਗਾ human performance and limitations. ਤਾਂ ਸ਼ੁਰੂ ਕਰਦੇ ਹਾਂ ਆਪਾਂ ਕੁਐਸਚਨ ਨੰਬਰ 1। ਸੋ ਆਪਣਾ ਪਹਿਲਾ ਕੁਐਸਚਨ ਹੈ, What is the term for maximum amount of information that person can process at a given time? ਜਾਣਕਾਰੀ ਦੀ ਵੱਧ ਤੋਂ ਵੱਧ ਮਾਤਰਾ ਲਈ ਕਿਹੜਾ ਸ਼ਬਦ ਹੈ ਜਿਸ ਨੂੰ ਇੱਕ ਵਿਅਕਤੀ ਇੱਕ ਦਿੱਤੇ ਸਮੇਂ ਤੇ ਪ੍ਰਤੀਕਿਰਿਆ ਕਰ ਸਕਦਾ ਹੈ? ਸੋ ਪਹਿਲਾਂ ਕੁਐਸਚਨ ਨੂੰ ਚੰਗੀ ਤਰ੍ਹਾਂ ਸਮਝੋ ਕਿ ਜਿਸ ਤਰ੍ਹਾਂ ਆਪਾਂ ਹਿਊਮਨ ਦੇ ਤੌਰ 'ਤੇ ਆਪਾਂ ਗੱਲ ਕਰੀਏ ਤਾਂ ਆਪਣੀਆਂ ਪੰਜ ਸੈਂਸਸ ਹੁੰਦੀਆਂ ਨੇ, ਤਾਂ ਆਪਾਂ ਨੂੰ ਵੱਖ-ਵੱਖ ਜਿਹੜੀਆਂ ਸੈਂਸਰੀ ਜਿਹੜੇ ਸਿਗਨਲਸ ਨੇ, ਉਹ ਇੱਕੋ ਸਮੇਂ ਦੇ ਉੱਪਰ ਮਿਲਦੇ ਰਹਿੰਦੇ ਨੇ। ਠੀਕ ਹੈ ਜੀ। ਤਾਂ ਆਪਾਂ ਇੱਕ ਸਮੇਂ ਦੇ ਉੱਪਰ ਬਹੁਤ ਸਾਰੇ ਸਿਗਨਲ ਨੂੰ ਪ੍ਰਤੀਕਿਰਿਆ ਨਹੀਂ ਕਰ ਸਕਦੇ, ਪਰ ਜਿੰਨੇ ਸਿਗਨਲਸ ਨੂੰ ਆਪਾਂ ਇੱਕੋ ਸਮੇਂ ਦੇ ਉੱਪਰ ਪ੍ਰਤੀਕਿਰਿਆ ਕਰ ਸਕਦੇ ਹਾਂ, ਰਿਸਪੌਂਸ ਕਰ ਸਕਦੇ ਹਾਂ, ਤਾਂ ਉਸ ਦੇ ਲਈ ਇੱਕ ਟਰਮ ਯੂਜ਼ ਕੀਤੀ ਜਾਂਦੀ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇਸ ਦਾ ਉੱਤਰ ਆਏਗਾ ਆਪਸ਼ਨ ਸੀ, ਕੋਗਨੀਟਿਵ ਲੋਡ, ਬੋਧਾਤਮਿਕ ਲੋਡ, ਮਤਲਬ ਇੰਨੇ ਲੋਡ ਨੂੰ ਆਪਣਾ ਬ੍ਰੇਨ ਰਿਸਪੌਂਸ ਕਰ ਸਕਦਾ ਹੈ। ਤਾਂ ਚੱਲਦੇ ਹਾਂ ਆਪਾਂ ਅਗਲੇ ਕੁਐਸਚਨ ਤੇ। ਕੁਐਸਚਨ ਨੰਬਰ 2 ਆਪਣਾ ਹੈ, Which of the following is factor affecting human reaction time? Reaction time ਤੋਂ ਭਾਵ ਹੁੰਦਾ ਹੈ ਪ੍ਰਤੀਕਿਰਿਆ ਸਮਾਂ। ਜਿਵੇਂ ਮੰਨ ਲਓ ਆਪਾਂ ਕੋਈ ਵਹੀਕਲ ਚਲਾ ਰਹੇ ਹਾਂ, ਤਾਂ ਆਪਾਂ ਨੂੰ ਕੋਈ ਇੱਕ ਹੋਰਨ ਦੀ ਆਵਾਜ਼ ਸੁਣਾਈ ਦਿੰਦੀ ਹੈ, ਤਾਂ ਉਸ ਹੋਰਨ ਨੂੰ ਸੁਣਨ ਤੋਂ ਬਾਅਦ ਆਪਾਂ ਆਪਦੇ ਵਹੀਕਲ ਦੀ ਜਿਹੜੀ ਦਿਸ਼ਾ ਹੈ, ਉਸ ਦੇ ਵਿੱਚ ਕੋਈ ਬਦਲਾਵ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਸ ਹੋਰਨ ਨੂੰ ਰਿਸਪੌਂਸ ਕਰਨ ਦੇ ਲਈ ਤੁਸੀਂ ਕਿੰਨਾ ਸਮਾਂ ਲੈਤਾ, ਤਾਂ ਉਸ ਨੂੰ ਕੀ ਕਹਾਂਗੇ ਆਪਾਂ? Human reaction time. ਤਾਂ ਰਿਐਕਸ਼ਨ ਟਾਈਮ ਯਾਨੀ ਕਿ ਪ੍ਰਤੀਕਿਰਿਆ ਸਮਾਂ ਦੇ ਜਿਹੜੇ ਸਮੇਂ ਦੀ ਸੀਮਾ ਹੁੰਦੀ ਹੈ, ਉਸ ਦੇ ਉੱਪਰ ਕਿਹੜੇ-ਕਿਹੜੇ ਕਾਰਕ ਦਾ ਪ੍ਰਭਾਵ ਹੁੰਦਾ ਹੈ? ਤਾਂ ਆਪਸ਼ਨ ਤੁਹਾਡੇ ਕੋਲ ਨੇ ਏਜ, ਜੈਂਡਰ ਤੇ ਕੰਪਲੈਕਸਿਟੀ ਆਫ ਵਰਕ ਜਾਂ ਫਿਰ ਉਪਰੋਕਤ ਸਾਰੇ। ਤਾਂ ਆਨਸਰ ਆਏਗਾ ਆਪਸ਼ਨ ਡੀ, ਉਪਰੋਕਤ ਸਾਰੇ, ਯਾਨੀ ਕਿ ਆਲ ਦੀ ਅਬਵ। ਅਰਥਾਤ ਤੁਸੀਂ ਕਿਸੇ ਸਟਿਮੂਲਸ ਯਾਨੀ ਕਿਸੇ ਉਤੇਜਕ ਦੇ ਪ੍ਰਤੀ ਰਿਸਪੌਂਸ ਕਰਨ 'ਚ ਕਿੰਨਾ ਸਮਾਂ ਲੈਂਦੇ ਹੋ, ਅਜਿਹਾ ਤੁਹਾਡੀ ਉਮਰ, ਤੁਹਾਡਾ ਲਿੰਗ ਯਾਨੀ ਕਿ ਮੇਲ ਫੀਮੇਲ ਜਾਂ ਤੁਹਾਡੇ ਕੰਮ ਦੀ ਗੁੰਝਲਤਾ ਦੇ ਉੱਪਰ ਨਿਰਭਰ ਕਰਦਾ ਹੈ। ਤਾਂ ਚੱਲਦੇ ਹਾਂ ਆਪਾਂ ਕੁਐਸਚਨ ਨੰਬਰ 3 ਦੇ ਉੱਪਰ। ਕੁਐਸਚਨ ਨੰਬਰ 3 ਹੈ, What is the term for mental processes of organizing and interpreting sensory information? ਤਾਂ ਪਹਿਲਾਂ ਕੁਐਸਚਨ ਨੂੰ ਸਮਝੋ। ਇਸ ਕੁਐਸਚਨ 'ਚ ਇਹ ਪੁੱਛਿਆ ਗਿਆ ਹੈ ਕਿ ਜਦੋਂ ਕੋਈ ਸੰਵੇਦੀ ਜਾਣਕਾਰੀ ਤੁਹਾਨੂੰ ਮਿਲਦੀ ਹੈ, ਸੰਵੇਦੀ ਜਾਣਕਾਰੀ ਤੋਂ ਭਾਵ ਹੁੰਦਾ ਸੈਂਸੇਸ਼ਨ। ਠੀਕ ਹੈ, ਪੰਜ ਸੈਂਸਸ ਹਿਊਮਨ ਦੇ ਅੰਦਰ ਹੁੰਦੀਆਂ ਨੇ, ਤਾਂ ਪੰਜੇ ਸੈਂਸਸ ਤੋਂ ਆਪਾਂ ਜੋ ਵੀ ਸਿਗਨਲ ਪ੍ਰਾਪਤ ਕਰਦੇ ਹਾਂ, ਉਸ ਨੂੰ ਸੈਂਸੇਸ਼ਨ ਕਿਹਾ ਜਾਂਦਾ ਹੈ ਅਤੇ ਜਦੋਂ ਉਸ ਸੈਂਸੇਸ਼ਨ ਨੂੰ ਆਪਾਂ ਕੋਈ ਅਰਥ ਦਿੰਦੇ ਹਾਂ, ਤਾਂ ਉਸ ਨੂੰ Perception ਕਿਹਾ ਜਾਂਦਾ ਹੈ। ਉਦਾਹਰਨ ਦੇ ਤੌਰ 'ਤੇ ਮੰਨ ਲਓ ਤੁਹਾਡੇ ਘਰ ਦੇ ਅੱਗੇ ਕੋਈ ਵਹੀਕਲ ਆ ਰਿਹਾ ਹੈ, ਤੇ ਉਸ ਵਹੀਕਲ ਦੇ ਹੋਰਨ ਜਾਂ ਉਸ ਵਹੀਕਲ ਦੀ ਆਵਾਜ਼ ਤੋਂ ਤੁਸੀਂ ਅੰਦਾਜ਼ਾ ਲਗਾ ਲੈਂਦੇ ਹੋ ਕਿ ਇਹ ਵਹੀਕਲ ਸਾਡਾ ਹੈ ਜਾਂ ਇਹ ਵਹੀਕਲ ਕਿਸੇ ਹੋਰ ਦਾ ਹੈ। ਤਾਂ ਬੇਸਿਕਲੀ ਤੁਸੀਂ ਇੱਕ ਸਿਗਨਲ ਨੂੰ ਪ੍ਰਾਪਤ ਕੀਤਾ, ਅਤੇ ਉਸ ਸਿਗਨਲ ਨੂੰ ਇੱਕ ਮੀਨਿੰਗ ਦਿੱਤਾ, ਇੱਕ ਅਰਥ ਦਿੱਤਾ, ਤਾਂ ਉਸ ਨੂੰ Perception ਕਿਹਾ ਜਾਂਦਾ ਹੈ। ਜੇ ਉਹ ਵਹੀਕਲ ਤੁਹਾਡਾ ਹੋਵੇਗਾ ਤਾਂ ਤੁਸੀਂ ਬੂਹਾ ਖੋਲ੍ਹਣ ਚਲੇ ਜਾਂਦੇ ਹੋ ਅਤੇ ਜੇ ਨਹੀਂ ਹੋਵੇਗਾ ਤਾਂ ਆਪਾਂ ਉਸ ਨੂੰ ਕੋਈ ਪ੍ਰਤੀਕਿਰਿਆ ਨਹੀਂ ਕਰਦੇ। ਠੀਕ ਹੈ ਜੀ। ਤਾਂ ਜਦੋਂ ਆਪਾਂ ਕਿਸੇ ਸੈਂਸੇਸ਼ਨ ਨੂੰ ਮੀਨਿੰਗਫੁਲ ਬਣਾਉਂਦੇ ਹਾਂ ਤਾਂ ਉਸ ਨੂੰ Perception ਕਿਹਾ ਜਾਂਦਾ। ਤਾਂ ਸਭ ਤੋਂ ਪਹਿਲਾਂ ਸੈਂਸੇਸ਼ਨ ਹੋਵੇਗੀ, ਉਸ ਤੋਂ ਬਾਅਦ Perception ਹੋਵੇਗੀ। ਚੱਲਦੇ ਹਾਂ ਆਪਾਂ ਕੁਐਸਚਨ ਨੰਬਰ 4 ਦੇ ਉੱਪਰ। ਕੁਐਸਚਨ ਨੰਬਰ 4 ਤੁਹਾਡਾ ਹੈ, Which sense is most closely associated with spatial awareness and balance? ਕਿਹੜੀ ਸੰਵੇਦਨਾ ਤੁਹਾਡੀ ਸਥਾਨਿਕ ਜਾਗਰੂਕਤਾ, ਯਾਨੀ ਕਿ ਸਪੇਸ ਦੇ ਬਾਰੇ, ਯਾਨੀ ਕਿ ਜਗ੍ਹਾ ਦੇ ਬਾਰੇ ਜਾਣਕਾਰੀ ਅਤੇ ਸੰਤੁਲਨ ਨਾਲ ਸਭ ਤੋਂ ਨੇੜਿਓਂ ਜੁੜੀ ਹੋਈ ਹੈ? ਹੁਣ ਤੁਸੀਂ ਇਸ ਕੁਐਸਚਨ ਦਾ ਆਨਸਰ ਸੁਣ ਕੇ ਹੈਰਾਨ ਹੋਵੋਗੇ, ਕਿਉਂਕਿ ਇਸ ਦਾ ਜਿਹੜਾ ਆਨਸਰ ਉਹ ਆਏਗਾ ਆਪਸ਼ਨ ਬੀ, ਹੀਅਰਿੰਗ, ਯਾਨੀ ਕਿ ਸੁਣਨਾ। ਠੀਕ ਹੈ ਜੀ। ਜੇ ਮੈਂ ਤੁਹਾਨੂੰ ਕਹਾਂ ਕਿ ਤੁਹਾਡੇ ਸਰੀਰ ਵਿੱਚ ਸੰਤੁਲਨ ਬਣਾਉਣ ਵਾਲਾ ਅੰਗ ਕਿਹੜਾ ਹੈ, ਤਾਂ ਤੁਸੀਂ ਸ਼ਾਇਦ ਉਹ ਜਵਾਬ ਨਾ ਦੇ ਪਾਓ, ਕਿਉਂਕਿ ਜਿਹੜੇ ਆਪਣੇ ਸਰੀਰ ਨੂੰ ਸੰਤੁਲਨ ਕਰਨ ਵਾਲਾ ਜਿਹੜਾ ਕੰਮ ਹੈ, ਉਹ ਕੰਨਾਂ ਦਾ ਕੰਮ ਹੁੰਦਾ ਹੈ। ਠੀਕ ਹੈ ਜੀ। ਹੁਣ ਤੁਸੀਂ ਕਹੋਗੇ ਕੰਨਾਂ ਦਾ ਕੰਮ ਸਿਰਫ ਸੁਣਨਾ ਹੁੰਦਾ ਹੈ, ਤਾਂ ਜਿਹੜੀ ਸੁਣਨ ਦੀ ਸਮਰੱਥਾ ਆਪਣੀ ਹੈਗੀ ਹੈ, ਜਿਹੜੀ ਕੰਨਾਂ ਦਾ ਆਪਣਾ ਕੰਮ ਹੈ, ਉਹੀ ਕੰਨ ਜਿਹੜੇ ਹੈਗੇ ਨੇ ਉਹ ਤੁਹਾਡੀ ਬੋਡੀ ਨੂੰ ਸੰਤੁਲਨ ਯਾਨੀ ਕਿ ਬੈਲੈਂਸ ਵਿੱਚ ਵੀ ਰੱਖਣ ਦਾ ਕੰਮ ਕਰਦੇ ਨੇ, ਕਿਉਂਕਿ ਦੋਨੇ ਕੰਨਾਂ ਦੇ ਵਿਚਾਲੇ ਇੱਕ ਟਿਊਬ ਲਾਈਕ ਸਟਰਕਚਰ ਹੁੰਦੀ ਜਿਸ ਨੂੰ ਕਿਹਾ ਜਾਂਦਾ ਯੂਸਟੈਚੀਅਨ ਟਿਊਬ। ਉਸ ਦੇ ਅੰਦਰ ਇੱਕ ਤਰਲ ਹੁੰਦਾ ਹੈ, ਫਲੂਇਡ ਹੁੰਦਾ ਹੈ, ਜਿਸ ਨੂੰ ਕਹਿੰਦੇ ਯੂਸਟੈਚੀਅਨ ਫਲੂਇਡ, ਅਤੇ ਉਹੀ ਫਲੂਇਡ ਜਿਹੜਾ ਹੈਗਾ ਉਹ ਆਪਣੀ ਬੋਡੀ ਨੂੰ ਸੰਤੁਲਨ ਦੇ ਵਿੱਚ ਰੱਖਦਾ ਹੈ। ਅੱਜ ਕੱਲ੍ਹ ਮਸ਼ੀਨਾਂ ਨੂੰ ਵੀ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਜਾ ਰਿਹਾ ਹੈ ਤਾਂ ਕਿ ਹਿਊਮਨ ਦੇ ਉੱਪਰ ਕੋਈ ਨਕਾਰਾਤਮਕ ਪ੍ਰਭਾਵ ਨਾ ਪਵੇ ਜੋ ਉਸ ਮਸ਼ੀਨਾਂ ਦੇ ਉੱਪਰ ਕੰਮ ਕਰਦਾ ਹੈ। ਤਾਂ ਇਸ ਨੂੰ ergonomic ਡਿਜ਼ਾਈਨ ਕਿਹਾ ਜਾਂਦਾ ਹੈ। ਇਹ ਵੀ ਬਹੁਤ ਹੀ ਇੰਪੋਰਟੈਂਟ ਕੁਐਸਚਨ ਬਣਦਾ ਤੁਹਾਡੇ ਐਗਜ਼ਾਮ ਦੇ ਲਈ, ERGONOMIC, ergonomic design. ਚੱਲਦੇ ਹਾਂ ਆਪਾਂ ਅਗਲੇ ਕੁਐਸਚਨ 'ਤੇ। ਅਗਲਾ ਕੁਐਸਚਨ ਤੁਹਾਡਾ ਹੈ, What is the term for range of task and activities that a person is capable of performing? ਮਤਲਬ ਕੋਈ ਵੀ ਇੱਕ ਵਿਅਕਤੀ ਜਿਹੜਾ ਹੁੰਦਾ ਹੈ ਤਾਂ ਉਸ ਦੀ ਕੰਮ ਕਰਨ ਦੀ ਇੱਕ ਸਮਰੱਥਾ ਹੁੰਦੀ ਹੈ ਕਿ ਕਿਹੜੇ ਕਿਹੜੇ ਉਹ ਟਾਸਕ ਪਰਫੋਰਮ ਕਰ ਸਕਦਾ ਹੈ। ਠੀਕ ਹੈ। ਇਸ ਕਰਕੇ ਹੀ ਆਪਾਂ ਹਿਊਮਨ ਫੈਕਟਰ ਦੇ ਬਾਰੇ ਪੜ੍ਹ ਰਹੇ ਹਾਂ, ਜਿਸ ਦਾ technical assistant exam ਵਿੱਚ ਬਹੁਤ ਵੱਡਾ ਰੋਲ ਹੈ। ਸੋ ਕੋਈ ਵੀ ਵਿਅਕਤੀ ਜੋ ਵੀ ਟਾਸਕ, ਜੋ ਵੀ ਪ੍ਰਕਿਰਿਆਵਾਂ ਕਰ ਸਕਦਾ ਹੈ, ਤਾਂ ਉਸ ਦੀ ਸਮਰੱਥਾ ਨੂੰ ਕੀ ਕਿਹਾ ਜਾਂਦਾ? ਤਾਂ ਆਨਸਰ ਆਏਗਾ ਆਪਸ਼ਨ ਸੀ, ਫੰਕਸ਼ਨਲ ਕੈਪੈਸਿਟੀ। ਕੰਮ ਕਰਨ ਦੀ ਸਮਰੱਥਾ ਨੂੰ ਕਹਿੰਦੇ ਨੇ ਫੰਕਸ਼ਨਲ ਕੈਪੈਸਿਟੀ। ਠੀਕ ਹੈ ਜੀ। Punjabi ਵਿੱਚ ਆਪਾਂ ਇਹਨੂੰ ਕਹਾਂਗੇ ਕਾਰਜਸ਼ੀਲ ਸਮਰੱਥਾ। ਤਾਂ ਚੱਲਦੇ ਆਪਾਂ ਕੁਐਸਚਨ ਨੰਬਰ 6 ਤੇ। ਕੁਐਸਚਨ ਨੰਬਰ 6 ਹੈ, Which of the following is external factor influencing human performance? ਹੇਠ ਦਿੱਤੇ ਵਿੱਚੋਂ ਕਿਹੜਾ ਬਾਹਰੀ ਕਾਰਕ ਹੈ ਜੋ ਮਨੁੱਖੀ ਪ੍ਰਦਰਸ਼ਨ ਨੂੰ ਪ੍ਰਭਾਵਿਤ ਕਰਦਾ ਹੈ? ਆਪਸ਼ਨ ਨੇ ਤੁਹਾਡੇ ਕੋਲ ਮੋਟੀਵੇਸ਼ਨ ਮਤਲਬ ਪ੍ਰੇਰਨਾ, ਪਰਸਨੈਲਿਟੀ ਸ਼ਖਸੀਅਤ, ਲਾਈਟਿੰਗ ਕੰਡੀਸ਼ਨ ਰੋਸ਼ਨੀ ਦੀਆਂ ਸਥਿਤੀਆਂ ਅਤੇ ਇਮੋਸ਼ਨਲ ਇੰਟੈਲੀਜੈਂਸ ਮਤਲਬ ਭਾਵਨਾਤਮਿਕ ਬੁੱਧੀ। ਤਾਂ ਸਹੀ ਉੱਤਰ ਆਏਗਾ ਆਪਸ਼ਨ ਸੀ, ਤਾਂ ਪਹਿਲਾਂ ਕੁਐਸਚਨ ਨੂੰ ਚੰਗੀ ਤਰ੍ਹਾਂ ਸਮਝੋ ਚ ਪੁੱਛਿਆ ਕੀ ਗਿਆ ਕਿ ਹਿਊਮਨ ਦੀ performance ਨੂੰ ਪ੍ਰਭਾਵਿਤ ਕਰਨ ਵਾਲਾ ਬਾਹਰੀ ਕਾਰਕ ਕਿਹੜਾ ਹੈ? ਬਾਹਰੀ ਮਤਲਬ ਜੋ ਮਨੁੱਖ ਦੇ ਅੰਦਰੂਨੀ ਨਹੀਂ ਹੈ। ਤਾਂ ਪ੍ਰੇਰਨਾ ਅੰਦਰੂਨੀ ਹੁੰਦੀ ਹੈ, ਸ਼ਖਸੀਅਤ ਹਰ ਵਿਅਕਤੀ ਦੀ ਆਪਦੀ ਹੁੰਦੀ ਹੈ, ਭਾਵਨਾਤਮਕ ਬੁੱਧੀ ਵੀ ਹਰ ਵਿਅਕਤੀ ਦੀ ਆਪਣੀ ਹੁੰਦੀ ਹੈ। ਤਾਂ ਇਹ ਸਾਰੇ ਇੰਟਰਨਲ ਕਾਰਕ ਨੇ। ਆਪਾਂ ਨੂੰ ਬਾਹਰੀ ਪੁੱਛਿਆ ਤਾਂ ਆਨਸਰ ਸੀ ਆਏਗਾ, ਰੋਸ਼ਨੀ ਦੀਆਂ ਸਥਿਤੀਆਂ। Question number 7, in the context of memory, ਯਾਨੀ ਕਿ ਯਾਦ ਸ਼ਕਤੀ ਦੇ ਸੰਦਰਭ ਵਿੱਚ, which type is responsible for holding and processing information for a short duration? ਮਤਲਬ ਜਦੋਂ ਆਪਾਂ ਕਿਸੇ ਗੱਲ ਨੂੰ ਸੁਣਦੇ ਹਾਂ ਅਤੇ ਬਹੁਤ ਥੋੜ੍ਹੇ ਸਮੇਂ ਲਈ ਆਪਾਂ ਨੂੰ ਯਾਦ ਰੱਖ ਪਾਉਂਦੇ ਹਾਂ, ਆਪਣੇ ਮਾਈਂਡ 'ਚ ਥੋੜ੍ਹੇ ਸਮੇਂ ਲਈ ਆਪਾਂ ਨੂੰ ਸਟੋਰ ਕਰ ਸਕਦੇ ਹਾਂ, ਤਾਂ ਇਸ ਤਰ੍ਹਾਂ ਦੀ ਮੈਮਰੀ ਲਈ ਕਿਹੜਾ ਸ਼ਬਦ ਵਰਤਿਆ ਜਾਂਦਾ ਹੈ? ਆਨਸਰ ਆਏਗਾ option B, short term memory. ਕਿਸੇ ਵੀ ਹਿਊਮਨ ਦੀ ਇੱਕ ਸ਼ਾਰਟ ਟਰਮ ਮੈਮਰੀ ਹੁੰਦੀ ਹੈ, ਇੱਕ ਲੌਂਗ ਟਰਮ ਮੈਮਰੀ ਹੁੰਦੀ ਹੈ, ਜਿਸ ਨੂੰ ਆਪਾਂ ਲੰਬੇ ਸਮੇਂ ਤੱਕ ਯਾਦ ਰੱਖਦੇ ਹਾਂ। ਤਾਂ ਥੋੜ੍ਹੇ ਸਮੇਂ ਨੂੰ ਆਪਾਂ ਬੋਲਦੇ ਹਾਂ ਸ਼ਾਰਟ ਟਰਮ ਮੈਮਰੀ। ਠੀਕ ਹੈ ਜੀ। ਅਤੇ Punjabi ਵਿੱਚ ਆਪਾਂ ਨੂੰ ਕੀ ਕਹਾਂਗੇ? ਮੈਮਰੀ ਦੇ ਸੰਦਰਭ ਵਿੱਚ ਥੋੜ੍ਹੇ ਸਮੇਂ ਲਈ ਜਾਣਕਾਰੀ ਰੱਖਣ ਅਤੇ ਪ੍ਰੋਸੈਸ ਕਰਨ ਲਈ ਕਿਹੜੀ ਕਿਸਮ ਜ਼ਿੰਮੇਵਾਰ ਹੈ? ਤਾਂ ਮੈਮਰੀ ਦੀ ਜਿਹੜੀ ਕਿਸਮ ਥੋੜ੍ਹੇ ਸਮੇਂ ਲਈ ਜ਼ਿੰਮੇਵਾਰ ਹੁੰਦੀ ਹੈ, ਉਸ ਨੂੰ ਆਪਾਂ ਕੀ ਕਿਹਾ? ਥੋੜ੍ਹੇ ਸਮੇਂ ਦੀ ਮੈਮਰੀ, ਯਾਨੀ ਕਿ ਸ਼ਾਰਟ ਟਰਮ ਮੈਮਰੀ। ਚੱਲਦੇ ਆਪਾਂ ਅਗਲੇ ਕੁਐਸਚਨ 'ਤੇ। ਅਗਲਾ ਕੁਐਸਚਨ ਹੈ, which psychological concept refer to the tendency of individual to perform better when they are aware they are being observed? So Punjabi ਵਿੱਚ ਆਪਾਂ ਗੱਲ ਕਰੀਏ, ਇਸ ਕੁਐਸਚਨ 'ਚ ਇਹ ਪੁੱਛਿਆ ਗਿਆ ਕਿ ਕਿਹੜਾ ਮਨੋਵਿਗਿਆਨਿਕ ਸੰਕਲਪ ਵਿਅਕਤੀਆਂ ਦੀ ਜਾਂ ਕਿਸੇ ਵਿਅਕਤੀ ਦੀ ਬਿਹਤਰ ਪ੍ਰਦਰਸ਼ਨ ਕਰਨ ਦੀ ਪ੍ਰਵਿਰਤੀ ਨੂੰ ਦਰਸਾਉਂਦਾ ਹੈ ਜਦੋਂ ਉਹ ਜਾਣਦੇ ਹਨ ਕਿ ਉਹਨਾਂ ਨੂੰ ਦੇਖਿਆ ਜਾ ਰਿਹਾ ਹੈ। ਮਤਲਬ ਆਪਣੇ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਇਹ ਹਰੇਕ ਵਿਅਕਤੀ ਨਾਲ ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਆਪਾਂ ਨੂੰ ਪਤਾ ਹੋਵੇ ਕਿ ਆਪਣੇ ਕੰਮ ਨੂੰ ਸਾਹਮਣੇ ਤੋਂ ਕੋਈ ਦੇਖ ਰਿਹਾ ਹੈ, ਤਾਂ ਆਪਾਂ ਉਦੋਂ ਬੈਟਰ ਪਰਫੋਰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਇਸ ਇਫੈਕਟ ਨੂੰ ਕਿਹਾ ਜਾਂਦਾ hathorne effect. Hathorne effect ਇਹ ਸਾਈਕੋਲੋਜੀਕਲ ਯਾਨੀ ਕਿ ਮਨੋਵਿਗਿਆਨਿਕ ਇੱਕ ਕਨਸੈਪਟ ਹੈ। ਠੀਕ ਹੈ ਜੀ। ਹਥੋਰਨੇ ਨਾਮ ਦੇ ਇੱਕ ਸਾਇੰਟਿਸਟ ਦੇ ਦੁਆਰਾ ਇਹ ਸਟੱਡੀ ਕੀਤੀ ਗਈ ਸੀ, ਇਸ ਕਰਕੇ ਇਸ ਨੂੰ ਹਥੋਰਨੇ ਪ੍ਰਭਾਵ ਦੇ ਨਾਮ ਨਾਲ ਜਾਣਿਆ ਜਾਂਦਾ ਹੈ। Question number 9, what is the term for mental process involved in acquiring, storing and retrieving information? ਜਾਣਕਾਰੀ ਪ੍ਰਾਪਤ ਕਰਨ, ਜਾਣਕਾਰੀ ਸਟੋਰ ਕਰਨ ਅਤੇ ਜਾਣਕਾਰੀ ਨੂੰ ਮੁੜ ਪ੍ਰਾਪਤ ਕਰਨ ਵਿੱਚ ਸ਼ਾਮਲ ਮਾਨਸਿਕ ਪ੍ਰਕਿਰਿਆ ਦੇ ਲਈ ਕਿਹੜਾ ਸ਼ਬਦ ਵਰਤਿਆ ਜਾਂਦਾ ਹੈ? ਤਾਂ ਇਸ ਦਾ ਆਨਸਰ ਹੈਗਾ ਕੋਗਨੀਸ਼ਨ। ਕੋਗਨੀਸ਼ਨ ਤੋਂ ਭਾਵ ਹੁੰਦਾ ਹੈ ਬੋਧ। ਠੀਕ ਹੈ ਜੀ। ਸੋ ਜਿਹੜੀ ਇੱਕ ਮੈਮਰੀ ਆ, ਉਹ ਵੀ ਆਪਣੀ ਇੱਕ ਕੋਗਨੀਟਿਵ ਪ੍ਰੋਸੈਸ ਹੈ ਕਿ ਆਪਾਂ ਕਿਸੇ ਚੀਜ਼ ਇਨਫੋਰਮੇਸ਼ਨ ਨੂੰ ਪ੍ਰਾਪਤ ਕਰਦੇ ਹਾਂ, ਫਿਰ ਉਸ ਨੂੰ ਮਾਈਂਡ 'ਚ ਸਟੋਰ ਕਰਦੇ ਹਾਂ ਅਤੇ ਲੋੜ ਅਨੁਸਾਰ ਆਪਾਂ ਕਿਸੇ ਚੀਜ਼ ਨੂੰ ਦੁਬਾਰਾ ਤੋਂ ਯਾਦ ਕਰਦੇ ਹਾਂ, ਤਾਂ ਉਸ ਨੂੰ ਰੀਟਰਾਈਵ ਕਰਨਾ ਕਿਹਾ ਜਾਂਦਾ ਹੈ। ਤਾਂ ਇਹ ਸਾਰੀ ਜਿਹੜੀ ਪ੍ਰੋਸੈਸ ਹੈ, ਇਹਨੂੰ ਆਪਾਂ ਕੋਗਨੀਟਿਵ ਪ੍ਰੋਸੈਸ ਯਾਨੀ ਕਿ ਬੋਧ ਕਹਿੰਦੇ ਹਾਂ। ਚੱਲਦੇ ਕੁਐਸਚਨ ਨੰਬਰ 10 'ਤੇ। ਕੁਐਸਚਨ ਨੰਬਰ 10 ਹੈ ਜੀ, which of the following is limitation associated with human vision? ਹੇਠ ਲਿਖਿਆਂ ਵਿੱਚੋਂ ਮਨੁੱਖ ਦੀ ਦ੍ਰਿਸ਼ਟੀ ਨਾਲ ਸੰਬੰਧਿਤ ਕਿਹੜੀ ਲਿਮੀਟੇਸ਼ਨ ਹੈ, ਕਿਹੜੀ ਖਾਮੀ ਹੈ? ਆਪਸ਼ਨ ਹੈ ਤੁਹਾਡੇ ਕੋਲ high colour sensitivity, peripheral vision, ਇਨਫਾਈਨਾਈਟ ਡੈਪਥ Perception ਜਾਂ ਅਲਟਰਾਵਾਇਲਟ ਲਾਈਟ ਡਿਟੈਕਸ਼ਨ। ਤਾਂ ਸਹੀ ਉੱਤਰ ਆਏਗਾ ਆਪਸ਼ਨ ਬੀ, ਪੈਰੀਫਰਲ ਵਿਜ਼ਨ ਜਿਹੜਾ ਹੈ ਉਹ ਇੱਕ ਦ੍ਰਿਸ਼ਟੀ ਦੇ ਪੱਖ ਤੋਂ ਆਪਾਂ ਦੇਖੀਏ ਤਾਂ ਇੱਕ ਖਾਮੀ ਹੈ, ਯਾਨੀ ਕਿ ਇੱਕ ਲਿਮੀਟੇਸ਼ਨ ਹੈ ਜੋ ਮਨੁੱਖ ਦੀ performance ਨੂੰ ਨਕਾਰਾਤਮਕ ਤਰੀਕੇ ਨਾਲ ਪ੍ਰਭਾਵਿਤ ਕਰ ਸਕਦੀ ਹੈ। ਤਾਂ ਹੁਣ ਆਪਾਂ ਗੱਲ ਕਰਾਂਗੇ ਪੈਰੀਫਰਲ ਵਿਜ਼ਨ ਤੋਂ ਭਾਵ ਕੀ ਹੈ। ਠੀਕ ਹੈ ਜੀ, ਪੈਰੀਫਰਲ ਦ੍ਰਿਸ਼ਟੀ ਜਿਹੜੀ ਹੈਗੀ ਆ, ਇਹ ਦ੍ਰਿਸ਼ਟੀ ਦੀ ਸਿੱਧੀ ਲਾਈਨ ਤੋਂ ਬਾਹਰ ਵਸਤੂਆਂ ਅਤੇ ਗਤੀ ਨੂੰ ਦੇਖਣ ਦੀ ਯੋਗਤਾ ਨੂੰ ਦਰਸਾਉਂਦੀ ਹੈ। ਯਾਨੀ ਕਿ ਇੱਕ ਤਾਂ ਹੁੰਦਾ ਸੈਂਟਰਲ ਵਿਜ਼ਨ, ਠੀਕ ਹੈ, ਪੈਰੀਫਰਲ ਤੋਂ ਭਾਵ ਹੁੰਦਾ ਸੈਂਟਰ ਤੋਂ ਹਟ ਕੇ। ਹਾਲਾਂਕਿ ਇਹ ਆਲੇ ਦੁਆਲੇ ਦੇ ਵਾਤਾਵਰਨ ਵਿੱਚ ਗਤੀ ਅਤੇ ਵਸਤੂਆਂ ਦਾ ਪਤਾ ਲਗਾਉਣ ਲਈ ਜ਼ਰੂਰੀ ਹੈ, ਯਾਨੀ ਕਿ ਪੈਰੀਫਰਲ ਵਿਜ਼ਨ ਕਿਸੇ ਮਨੁੱਖ ਲਈ ਹੁੰਦਾ ਜ਼ਰੂਰੀ ਹੈ, ਪਰ ਕੇਂਦਰੀ ਦ੍ਰਿਸ਼ਟੀ ਯਾਨੀ ਕਿ ਸੈਂਟਰਲ ਦ੍ਰਿਸ਼ਟੀ ਦੀ ਆਪਾਂ ਗੱਲ ਕਰੀਏ, ਉਹਦੇ ਮੁਕਾਬਲੇ ਜਿਹੜੇ ਡਿਟੇਲਡ ਵਿਜ਼ਨ ਦੀ ਆਪਾਂ ਗੱਲ ਕਰੀਏ ਜਾਂ ਰੰਗਾਂ ਦੀ ਧਾਰਨਾ ਯਾਨੀ ਕਿ ਰੰਗਾਂ ਨੂੰ ਪਰਸੀਵ ਕਰਨ ਦੀ ਕੈਪੈਸਿਟੀ ਦੀ ਗੱਲ ਕਰੀਏ, ਤਾਂ ਉਸ ਪੱਖ ਤੋਂ ਜਿਹੜਾ ਪੈਰੀਫਰਲ ਵਿਜ਼ਨ ਹੈ ਉਹ ਵਧੀਆ ਨਹੀਂ ਮੰਨਿਆ ਜਾਂਦਾ। ਸੋ ਇਸ ਨੂੰ ਆਪਾਂ ਇੱਕ ਖਾਮੀ ਦੇ ਤੌਰ 'ਤੇ ਦੇਖਦੇ ਹਾਂ। Next question, what is the term for mental process that allow individual to focus on specific aspect of their environment while ignoring others? ਹੁਣ ਇਸ ਦਾ ਅਰਥ ਇਹ ਹੋਇਆ ਕਿ ਜਦੋਂ ਆਪਾਂ ਨੂੰ ਇੱਕੋ ਸਮੇਂ 'ਤੇ ਆਪਣੇ ਮੌਜੂਦਾ ਵਾਤਾਵਰਨ ਦੇ ਵਿੱਚੋਂ ਬਹੁਤ ਸਾਰੇ ਸਿਗਨਲ ਮਿਲ ਰਹੇ ਹੋਣ, ਬਹੁਤ ਸਾਰੀਆਂ ਆਵਾਜ਼ਾਂ ਆ ਰਹੀਆਂ ਹੋਣ ਜਾਂ ਬਹੁਤ ਸਾਰੀਆਂ ਚੀਜ਼ਾਂ ਦਿਖ ਰਹੀਆਂ ਹੋਣ, ਠੀਕ ਹੈ ਜੀ, ਤਾਂ ਉਸ ਟਾਈਮ ਦੇ ਉੱਪਰ ਆਪਾਂ ਕਿਸੇ ਇੱਕ ਸਟੀਮੂਲਸ ਨੂੰ ਹੀ ਰਿਸਪੋਂਸ ਕਰੀਏ, ਬਾਕੀ ਨੂੰ ਇਗਨੋਰ ਕਰੀਏ, ਤਾਂ ਇਸ ਪ੍ਰੋਸੈਸ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇਸ ਦਾ ਆਨਸਰ ਆਏਗਾ selective attention. Option B is the right answer for question number 11. Question number 12, which factor is primarily responsible for variation in individual cognitive abilities? ਹਰ ਵਿਅਕਤੀ ਜਿਹੜਾ ਹੁੰਦਾ ਹੈ ਉਹਦੀ ਆਪਣੀ ਬੋਧਾਤਮਿਕ ਯਾਨੀ ਕਿ ਕੋਗਨੀਟਿਵ ਅਬਿਲਿਟੀ ਯਾਨੀ ਕਿ ਯੋਗਤਾ ਹੁੰਦੀ ਹੈ। ਸੋ ਹਰ ਵਿਅਕਤੀ ਇੱਕ ਦੂਜੇ ਨਾਲੋਂ ਦਿਮਾਗੀ ਤੌਰ 'ਤੇ ਜਿਹੜੀ ਸਮਰੱਥਾ ਹੈ ਕੰਮ ਕਰਨ ਦੀ, ਜਿਹੜੀ ਕੋਗਨੀਟਿਵ ਅਬਿਲਿਟੀ ਹੈ, ਉਸ ਵਿੱਚ ਭਿੰਨ ਹੁੰਦਾ ਹੈ। ਭਿੰਨ ਮਤਲਬ ਡਿਫਰੈਂਸ ਹੁੰਦੇ ਹਨ, ਇੰਡੀਵਿਜੂਅਲ ਡਿਫਰੈਂਸ ਹਰ ਵਿਅਕਤੀ ਦੇ ਵਿੱਚ। ਤਾਂ ਉਹਦੇ ਲਈ ਸਭ ਤੋਂ ਵੱਡਾ ਕਾਰਕ ਕਿਹੜਾ ਰਿਸਪੋਂਸੀਬਲ ਹੁੰਦਾ ਹੈ ਕਿ ਦੋ ਵਿਅਕਤੀ ਜਿਹੜੇ ਇੱਕ ਦੂਜੇ ਤੋਂ ਭਿੰਨ ਹੁੰਦੇ ਨੇ? ਤਾਂ ਉਹਦਾ ਸਭ ਤੋਂ ਵੱਡਾ ਕਾਰਕ ਮੰਨਿਆ ਜਾਂਦਾ ਜੈਨੇਟਿਕਸ। ਜੈਨੇਟਿਕਸ ਤੋਂ ਭਾਵ ਹੁੰਦਾ ਅਨੁਵਾਂਸ਼ਿਕ ਜੋ ਹੈਰੀਡੀਟਰੀ ਇਫੈਕਟ ਹੁੰਦੇ ਨੇ, ਜੋ ਪੀੜ੍ਹੀ ਦਰ ਪੀੜ੍ਹੀ ਆਪਾਂ ਨੂੰ ਆਪਣੇ ਮਾਪਿਆਂ ਤੋਂ ਮਿਲਦੇ ਨੇ। ਠੀਕ ਹੈ ਜੀ, ਤਾਂ ਜੈਨੇਟਿਕਸ ਦੀ ਜਿਹੜੀ ਸਭ ਤੋਂ ਛੋਟੀ ਯੂਨਿਟ ਹੁੰਦੀ ਉਸ ਨੂੰ ਜੀਨ ਕਿਹਾ ਜਾਂਦਾ ਹੈ। ਇੱਕ ਬੱਚੇ ਦੇ ਵਿੱਚ ਮਾਂ ਬਾਪ ਦੇ ਦੋਨਾਂ ਦੇ ਜੀਨ ਹੁੰਦੇ ਨੇ। ਸੋ ਉਹ ਅਨੁਵਾਂਸ਼ਿਕ ਜਿਹੜੇ ਗੁਣ ਨੇ ਉਹ ਨਿਰਧਾਰਿਤ ਕਰਦੇ ਨੇ ਕਿ ਕੋਈ ਬੋਧਾਤਮਿਕ ਤੌਰ ਯਾਨੀ ਕਿ ਕੋਗਨੀਟਿਵ ਤੌਰ 'ਤੇ ਕੋਈ ਕਿੰਨਾ ਸ਼ਕਤੀਸ਼ਾਲੀ ਹੋਵੇਗਾ ਜਾਂ ਕੋਈ ਕਮਜ਼ੋਰ ਹੋਵੇਗਾ। ਚੱਲਦੇ ਆਪਾਂ ਕੁਐਸਚਨ ਨੰਬਰ 13 'ਤੇ। ਕੁਐਸਚਨ ਨੰਬਰ 13 ਹੈ, what is the term for decrease in performance that occur when a task require simultaneous processing of multiple information sources? ਜਦੋਂ ਇੱਕ ਵਿਅਕਤੀ ਨੂੰ ਇੱਕੋ ਸਮੇਂ ਦੇ ਉੱਪਰ ਇੱਕ ਤੋਂ ਜ਼ਿਆਦਾ ਕੰਮਾਂ 'ਤੇ ਧਿਆਨ ਦੇਣਾ ਪੈਂਦਾ ਹੈ, ਤਾਂ ਜਿਹੜਾ ਮੇਨ ਕੰਮ ਹੁੰਦਾ ਹੈ ਉਸ ਦੀ ਜਿਹੜੀ performance ਹੈ ਯਾਨੀ ਕਿ ਪ੍ਰਦਰਸ਼ਨ ਉਸਦਾ ਉਹ ਘੱਟ ਜਾਂਦਾ ਉਸ ਵਿਅਕਤੀ ਦਾ, ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇਸ ਇਫੈਕਟ ਨੂੰ ਕਿਹਾ ਜਾਂਦਾ ਹੈ ਡਿਊਅਲ ਟਾਸਕ ਕੋਸਟ। ਠੀਕ ਹੈ ਜੀ, ਡਿਊਅਲ ਟਾਸਕ ਤੋਂ ਭਾਵ ਹੁੰਦਾ ਹੈ ਕਿ ਇੱਕ ਸਮੇਂ ਉੱਪਰ ਇੱਕ ਤੋਂ ਜ਼ਿਆਦਾ ਕੰਮ। ਡਿਊਅਲ ਤੋਂ ਭਾਵ ਵੈਸੇ ਦੋ ਹੁੰਦਾ ਹੈ, ਤਾਂ ਇੱਕ ਤੋਂ ਜ਼ਿਆਦਾ ਕੰਮਾਂ ਨੂੰ ਆਪਾਂ ਜਦੋਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਆਪਣਾ ਧਿਆਨ ਵੱਟ ਜਾਂਦਾ ਹੈ, ਤਾਂ ਉਸ ਨਾਲ ਆਪਣੀ performance ਦੇ ਉੱਪਰ ਨਕਾਰਾਤਮਕ ਯਾਨੀ ਕਿ ਨੈਗੇਟਿਵ ਪ੍ਰਭਾਵ ਪੈਂਦਾ ਹੈ। ਸੋ ਇਸ ਦਾ ਆਨਸਰ ਆਏਗਾ ਸੀ। ਚੱਲਦੇ ਹਾਂ ਕੁਐਸਚਨ ਨੰਬਰ 14 ਤੇ। ਕੁਐਸਚਨ ਨੰਬਰ 14 ਹੈ, Which sense is most closely associated with taste? ਤਾਂ ਮਨੁੱਖ ਜਿਹੜੇ ਪੰਜ ਸੰਵੇਦਨਾਵਾਂ ਨੇ, ਉਹਦੇ ਵਿੱਚੋਂ ਸਭ ਤੋਂ ਵੱਧ ਟੇਸਟ ਨਾਲ ਜੁੜੀ ਹੋਈ ਸੰਵੇਦਨਾ ਕਿਹੜੀ ਹੈ? ਤਾਂ ਉਸ ਨੂੰ ਕਿਹਾ ਜਾਂਦਾ ਗਸਟੇਸ਼ਨ। ਗਸਟੇਸ਼ਨ ਦਾ ਮਤਲਬ ਟੇਸਟ ਹੀ ਹੁੰਦਾ ਹੈ। ਸੋ ਇਹ ਪ੍ਰੋਸੈਸ ਜਿਹੜੀ ਹੈਗੀ ਇਹ ਜੀਭ ਦੇ ਰਾਹੀਂ ਹੁੰਦੀ ਹੈ। ਜੀਭ ਦੇ ਵਿੱਚ ਇੱਕ ਖਾਸ ਸਮਰੱਥਾ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਟੇਸਟ ਕਰਨ ਦੀ। ਚਾਰ ਤਰ੍ਹਾਂ ਦੇ ਟੇਸਟ ਹੁੰਦੇ ਹਨ ਮਨੁੱਖ ਦੇ, ਠੀਕ ਹੈ, ਅਤੇ ਚਾਰਾਂ ਦੇ ਜਿਹੜੇ ਰਿਸੈਪਟਰ ਨੇ ਉਹ ਜੀਭ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹੁੰਦੇ ਹਨ। ਸੋ ਗਸਟੇਸ਼ਨ ਤੋਂ ਭਾਵ ਹੋ ਗਿਆ ਟੇਸਟ। ਆਪਾਂ ਚੱਲਦੇ ਹਾਂ ਕੁਐਸਚਨ ਨੰਬਰ 15 ਦੇ ਉੱਪਰ। ਕੁਐਸਚਨ ਨੰਬਰ 15 ਤੇ ਜਾਣ ਤੋਂ ਪਹਿਲਾਂ ਆਪਾਂ ਗੱਲ ਕਰੀਏ ਵੈਕ ਮਾਡਲ ਦੀ। ਤਾਂ ਜਿਹੜੀਆਂ ਪੰਜ ਸੰਵੇਦਨਾਵਾਂ ਨੇ, ਉਹਨੂੰ ਯਾਦ ਕਰਨ ਦਾ ਤਰੀਕਾ ਹੈ VAK, ਵੈਕ, ਉਸ ਤੋਂ ਬਾਅਦ ਹੁੰਦਾ OG, ਠੀਕ ਹੈ ਜੀ। ਵੀ ਤੋਂ ਭਾਵ ਹੁੰਦਾ ਵਿਜ਼ੂਅਲ, ਏ ਤੋਂ ਹੁੰਦਾ ਆਡੀਟਰੀ, ਕੇ ਤੋਂ ਹੁੰਦਾ ਕਾਈਨਾਸਥੈਟਿਕ। ਵਿਜ਼ੂਅਲ ਮਤਲਬ ਦੇਖਣਾ, ਆਡੀਟਰੀ ਮਤਲਬ ਸੁਣਨਾ, ਕਾਈਨਾਸਥੈਟਿਕ ਮਤਲਬ ਟੱਚ ਕਰਨਾ। ਓ ਤੋਂ ਭਾਵ ਹੁੰਦਾ ਓਲਫੈਕਟਰੀ, ਮਤਲਬ ਸੁੰਘਣਾ, ਅਤੇ ਉਸ ਤੋਂ ਬਾਅਦ ਜੀ ਤੋਂ ਭਾਵ ਹੁੰਦਾ ਗਸਟੇਸ਼ਨ, ਮਤਲਬ ਟੇਸਟ ਕਰਨਾ। ਸੋ ਤੁਸੀਂ ਇਹ ਪੰਜੋਂ ਸੈਂਸ ਯਾਦ ਰੱਖਣੀਆਂ ਨੇ। ਕਿਸੇ ਵੀ ਪੰਜ ਸੰਵੇਦਨਾ ਚੋਂ ਕਿਸੇ ਇੱਕ ਸੰਵੇਦਨਾ ਦੇ ਉੱਪਰ ਜਾਂ ਕਿਸੇ ਵੀ ਹੋਰ ਸੰਵੇਦਨਾ ਦੇ ਉੱਪਰ ਜਦੋਂ ਕੋਈ ਬੁਰਾ ਪ੍ਰਭਾਵ ਪੈਂਦਾ ਮਨੁੱਖ 'ਤੇ, ਤਾਂ ਉਸਦੀ ਜਿਹੜੀ performance ਹੈ, ਕੰਮ ਕਰਨ ਦੀ ਜਿਹੜੀ ਸਮਰੱਥਾ ਹੈ, ਉਹਦੇ ਉੱਪਰ ਨੈਗੇਟਿਵ ਪ੍ਰਭਾਵ ਪੈਂਦਾ ਹੈ। ਕੁਐਸਚਨ ਨੰਬਰ 15 ਆਪਣਾ ਹੈ, In the context of memory, what term is used to describe the phenomenon where most recent information is better remembered than the earlier information? ਸੋ ਇਸ ਕੁਐਸਚਨ ਦਾ ਅਰਥ ਇਹ ਹੋਇਆ, ਉਦਾਹਰਨ ਦੇ ਤੌਰ ਤੇ ਮੰਨ ਲਓ ਤੁਹਾਡੇ ਕੋਲ ਇੱਕ ਲਿਸਟ ਹੈ ਜਿਸ ਵਿੱਚ ਤੁਸੀਂ ਕੋਈ 15 ਆਈਟਮਸ ਦੇ ਨਾਮ ਲਿਖੇ ਹਨ ਅਤੇ ਤੁਸੀਂ ਉਹਨਾਂ ਨੂੰ ਯਾਦ ਕਰਨਾ ਹੈ, ਓਕੇ। ਤਾਂ ਤੁਸੀਂ 15 ਟਰਮ ਨੂੰ ਪੜ੍ਹਨ ਤੋਂ ਬਾਅਦ ਇਹ ਮਹਿਸੂਸ ਕਰੋਗੇ ਕਿ ਜਿਹੜੀ ਤੁਸੀਂ ਲਾਸਟ ਟਰਮ ਪੜ੍ਹੀ ਹੋਵੇਗੀ, ਉਹ ਤੁਹਾਡੇ ਜ਼ਿਆਦਾ ਯਾਦ ਰਹਿਣ ਦੀ ਜਿਹੜੀ ਸੰਭਾਵਨਾ ਹੈ ਉਹ ਹੋਵੇਗੀ, ਜ਼ਿਆਦਾ ਸੰਭਾਵਨਾ ਹੋਵੇਗੀ, ਬਟ ਜਿਹੜੀ ਉਸ ਤੋਂ ਪਹਿਲਾਂ ਟਰਮ ਪੜ੍ਹੀਆਂ ਹੋਣਗੀਆਂ, ਉਹਨਾਂ ਦੇ ਯਾਦ ਰੱਖਣ ਦੀ ਜਿਹੜੀ ਸੰਭਾਵਨਾ ਉਹ ਘੱਟ ਜਾਂਦੀ ਹੈ। ਸੋ ਇਸ ਨੂੰ ਕਿਹਾ ਜਾਂਦਾ recensy effect, ਕਿ ਜੋ ਚੀਜ਼ ਆਪਣੇ ਨਾਲ ਬਹੁਤ ਲੇਟੈਸਟ ਵਾਪਰੀ ਹੁੰਦੀ ਹੈ, ਉਹ ਜ਼ਿਆਦਾ ਯਾਦ ਰਹਿੰਦੀ ਹੈ, ਜਿਹੜੀ ਉਸ ਤੋਂ ਪਹਿਲਾਂ ਹੁੰਦੀ ਹੈ ਉਹ ਆਪਾਂ ਭੁੱਲ ਜਾਂਦੇ ਹਾਂ। ਸੋ ਇਸ ਨੂੰ recensy effect ਦੇ ਤੌਰ 'ਤੇ ਜਾਣਿਆ ਜਾਂਦਾ ਹੈ। ਸੋ ਇਹ ਸਨ human performance and limitation topic ਦੇ ਬਹੁਤ ਹੀ ਇੰਪੋਰਟੈਂਟ ਕੁਐਸਚਨ ਤੁਹਾਡੇ technical assistant exam ਦੇ ਵਾਸਤੇ। ਕੰਪਲੀਟ ਸਿਲੇਬਸ ਦੇ ਨੋਟਸ ਨੇ ਜਿਹੜੇ, ਉਹ ਤੁਸੀਂ Punjabi ਅਤੇ English ਭਾਸ਼ਾ ਦੇ ਵਿੱਚ ਪਰਚੇਸ ਕਰ ਸਕਦੇ ਹੋ ਬਹੁਤ ਹੀ ਵਾਜਿਬ ਫੀਸ 'ਤੇ। ਤਾਂ ਉਹਦੇ ਲਈ ਤੁਸੀਂ ਸੰਪਰਕ ਕਰਨਾ ਹੈ 9876371788 ਦੇ ਉੱਪਰ। Thank you, thanks for watching.